ਆਪ ਆਪਣਾ ਵਰਤਿਆ ਆ ਜੌਰਜੀਆ ਚ ਜਿਹੜੇ ਕਪਤਾਨ ਦੇ ਬੇਟੇ ਦੀ ਦੇਖੋ ਜੀ ਆ ਸੋ ਸਾਰੇ ਅਸੀਂ ਬੜੇ ਗਮਗੀਨ ਆ ਔਰ ਹਰ ਤਰ੍ਹਾਂ ਨਾਲ ਪਰਿਵਾਰ ਦੇ ਨਾਲ ਖੜੋਤੇ ਆ ਇਸ ਦੁੱਖ ਦੀ ਘੜੀ ਦੇ ਵਿੱਚ ਪਰਮਾਤਮਾ ਪਰਿਵਾਰ ਨੂੰ ਹੌਸਲਾ ਦੇਵੇ ਔਰ ਸਰਬਾਨੇ ਨਦੀ ਹੈਲਪ ਕਰਕੇ ਬੋਡੀ ਤੇ ਜਾਂਦੀ ਹੈ ਤੇ ਅਮ ਤੋ ਸਰਕਾਰ ਕੱਲ ਕੀਤਾ ਜੀ ਹਾਂ ਕੱਲ ਕੀਤਾ ਜੀ ਕੱਲ ਸਟੇ ਇਹ ਗੱਲ ਕੀ ਹੋਣੀ ਹੈ ਜੀ ਅਸੀਂ ਸਾਡੇ ਵਾਰਡ ਦੇ ਮਹਲਾ ਸੁਨ ਸਿੰਘ ਦੇ ਵਾਰਡ ਨੰਬਰ ਜਿਹੜੀ 23 ਆ ਇਹਦਾ ਵਾਸੀ ਸੀ ਸੰਦੀਪ ਸਿੰਘ ਪੁੱਤਰ ਬਲਵੰਤ ਸਿੰਘ ਬੜਾ ਛੋਟਾ ਤੇ ਬੜਾ ਵਧੀਆ ਤੇ ਬੜਾ ਮਿਹਨਤੀ ਪਰਿਵਾਰ ਸੀਗਾ ਤੇ ਇਹ ਪਿਛਲੇ ਕੁਝ ਸੈਮ ਤੋਂ ਇਹ ਬਾਹਰ ਵਿਦੇਸ਼ ਦੇ ਵਿੱਚ ਜਾਰਜੀਆ ਦੇ ਵਿੱਚ ਜਿਹੜਾ ਸੀ ਅਰਜ਼ਗਾਰ ਦੀ ਭਾਲ ਵਾਸਤੇ ਗਿਆ ਸੀਗਾ ਤੇ ਉੱਥੇ ਜਦੋਂ ਉਹ ਰਜ਼ਗਾਰ ਦੀ ਭਾਲ ਵਾਸਤੇ ਉੱਥੇ ਹੋਟਲ ਦੇ ਵਿੱਚ ਇਹ ਕੰਮ ਕਰਦਾ ਸੀਗਾ ਤੇ ਉਸ ਦਿਨ ਦੱਸ ਦਿਆ ਕਿ ਕੋਈ ਬਰਫ਼ੀਲਾ ਤੂਫਾਨ ਆਇਆ ਵਾ ਜਾਂ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਆ ਫਿਰ ਰਾਤ ਜਿਹੜਾ ਵਾ ਇਹ ਜਨਰੇਟਰ ਇਹਨਾਂ ਨੇ ਚਲਾਇਆ ਵਾ ਤੇ 10-12 ਉੱਥੇ ਬੱਚੇ ਸੀਗੇ ਤੇ ਜਿਹੜੇ ਧੂਏ ਦੀ ਲਪੇਟ ਚ ਆ ਕੇ ਰਾਤ ਜਿਹੜੀ ਆ ਉਹ ਗਹਿ ਦੇ ਪੇੜ ਜਾਣ ਕੇ ਉਹਨਾਂ ਦੀ ਡੈਥ ਹੋ ਗਈ ਹੈ ਤੇ ਬਹੁਤ ਜਿਹੜੀ ਹੈ ਮਦਭਾਗੀ ਘਟਨਾ ਹੈ ਵਾਪਰੀ ਹੈ ਤੇ ਅਸੀਂ ਚਾਹੁੰਦੇ ਆਂ ਵੀ ਚਲੋ ਸਰਕਾਰ ਵੀ ਜਿੱਥੇ ਮੈਂ ਐਮ ਐਲ ਏ ਸਾਹਿਬ ਆ ਡਾਕਟਰ ਕਸ਼ਮੀਰ ਸਿੰਘ ਸੋਹਣ ਨੂੰ ਇੱਥੇ ਪਹੁੰਚਿਆ ਵਾਂ ਨਾਲੇ ਮੈਂ ਵਾਰਡਨ ਚਾਰਜ ਆਮ ਆਦਮੀ ਪਾਰਟੀ ਦਾ ਸਰਕਾਰ ਜਿਹੜੀ ਆ ਭਵੰਤਮਨ ਦੀ ਉਹ ਵੀ ਵੱਧ ਤੋਂ ਵੱਧ ਮਦ ਕਰੂਗੀ ਤੇ ਹੋਰ ਵੀ ਸਭਾ ਸਰੇਟੀਆਂ ਜਿਹੜੀਆਂ ਵੱਧ ਤੋਂ ਵੱਧ ਇਹ ਪਰਿਵਾਰ ਦੀ ਜਿਹੜੀ ਉਹ ਮਦ ਕਰਕੇ ਤੇ ਇਹ ਜੋ ਜਾਰਜੀਤ ਸੰਦੀਪ ਸਿੰਘ ਜੋ ਕਿ ਮਹਲਾ ਜਸਵੰਤ ਸਿੰਘ ਕਰਨਤਾਂ ਦੇ ਵਾਸੀ ਸੀ ਉਹਨਾਂ ਦੀ ਉੱਥੇ ਜਨਤ ਹੋ ਗਈ ਸੀ ਉਹਨਾਂ ਦੀ ਸਰਬਾਦਾ ਪਰਾਚੈਰੀਟੇਵ ਟਰਸਟ ਦੇ ਬਾਨੀ ਡਾਕਟਰ ਐਸ.ਪੀ ਸਿੰਘ ਜੀ ਦੇ ਸਹਿਯੋਗ ਦੇ ਨਾਲ ਡੈੱਡ ਬੋਡੀ ਜਿਹੜੀ ਅੱਜ ਅਸੀਂ ਉੱਥੋਂ ਲੈ ਕੇ ਆ ਰਹੇ ਹਾਂ ਜੀ 에ਰਪੋਰਟ ਤੋਂ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਉਹਨਾਂ ਨੇ ਸਾਡੀ ਇਸ ਦੁੱਖ ਦੀ ਘੜੀ ਸਾਡੀ ਬਾਹ ਫੜੀ ਆ ਔਰ ਪਰਿਵਾਰ ਨੂੰ ਵਿਸ਼ਵਾਸ ਦੁਆਉਣੇ ਆ ਕਿ ਅਸੀਂ ਤੁਹਾਡੇ ਹਰ ਵੇਲੇ ਹਰ ਦੁੱਖ ਸੁੱਖ ਵਿੱਚ ਹਾਜ਼ਰ ਹਾਂ ਮੇਰਾ ਨਾਮ ਬਲਵੰਤ ਸਿੰਘ ਮੇਰਾ ਬੇਟਾ ਸੰਦੀਪ ਸਿੰਘ ਇਕ ਤਕਰੀਬਨ 2 ਸਾਲ ਤੋਂ ਹੀ ਬਾਹਰ ਗਿਆ ਸੀ ਦੁਬਈ ਤੋਂ ਆਣ ਕੇ ਫਿਰ ਇਹ ਦੁਬਈ ਤੋਂ ਹੀ ਜੌਰਜੀਆ ਵਿੱਚ ਚਲੇ ਗਿਆ ਤੇ ਸਾਨੂੰ ਸਨੀਸ਼ਰਵਾਰ ਜਿਹੜੀ ਆ ਵੀ ਇੱਕ ਫੋਨ ਆਉਂਦਾ ਤੇ ਤੁਹਾਡਾ ਬੇਟਾ 12 ਬੱਚਿਆਂ ਦੇ ਨਾਲ ਗੈਰ ਚੜ੍ਹਨ ਕਰਕੇ ਜਨਰੇਟਰ ਚਲਣ ਕਰਕੇ 12 ਦੇ 12 ਬੱਚੇ ਜੀ ਨਾਲ ਵੀ ਤੁਹਾਡਾ ਬੇਟਾ ਸੰਦੀਪ ਸਿੰਘਾ ਇਹ ਵੀ ਚੜ੍ਹਾਈ ਕਰ ਗਿਆ ਜੀ ਜੇ ਜੜ੍ਹਬੜੀ ਹੁਣ ਆਈ ਆ ਜੇ ਸ਼ਾਮ ਸਰਕਾਰ ਫਿਰ ਭਲਕੇ ਹੋਏਗਾ ਇਹਦਾ ਸਰਕਾਰ ਅਸੀਂ ਕੱਲ ਨੂੰ ਕਰਾਂਗੇ 12 ਵਜੇ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ 12 ਵਜੇ ਸਫਸਕਾਰ ਸੰਦੀਪ ਸਿੰਘ ਦਾ ਕੀਤਾ ਜਾਊਗਾ ਜੜ੍ਹਬੜੀ ਪਹੁੰਚੀ ਹੈ ਕਿ ਸੰਸਥਾ ਸਾਡੇ ਸਰਬੱਤ ਖਾਲਸਾ ٹرسٹ ਤੋਂ ਲਹਾਵਾ ਹੋਂ ਤੱਕ ਨਾ ਸਾਡੇ ਕੋਈ ਸਰਕਾਰ ਦੇ ਨੁਮਾਇੰਦੇ ਨੇ ਸਾਡੇ ਨਾਲ ਸੰਪਰਕ ਕੀਤਾ ਨਾ ਕੋਈ ਸਿਆਸੀ ਲੀਡਰ ਸਾਡੇ ਘਰ ਆਇਆ ਤੇ ਨਾ ਇਹ ਸਾਨੂੰ ਕਿ ਇਹ ਦੁੱਖ ਉਹ ਨਾ ਸਮਝੇ ਅਸੀਂ ਦੁੱਖ ਦੇ ਵਿੱਚ ਸਾਹਮਣ ਲਈ ਸਰਕਾਰ ਨੂੰ ਸਹਾਇਤਾ ਕਰਨੀ ਚਾਹੀਦੀ ਹੈ ਦੁੱਖ ਦੀ ਘੜੀ ਚ ਸਰਦਾਰ ਸਰਕਾਰ ਨੂੰ ਇਹ ਬੇਨਤੀ ਕਰਨੇ ਚਾਹੁੰਦੇ ਆ ਵੀ ਆਰਥਿਕ ਤਕ ਪੱਖੋਂ ਵੀ ਸਭ ਸੰਥਾਵਾਂ ਨੂੰ ਬੇਨਤੀ ਕਰਨੇ ਚਾਹੁੰਦੇ ਆ ਕਿ ਸਾਡਾ ਪਰਿਵਾਰ ਗਰੀਬ ਹੀ ਬੜੀ ਮੁਸ਼ਕਲ ਦੇ ਨਾਲ ਅਸੀਂ ਬੱਚੇ ਨੂੰ ਬਾਰਕ ਲਾਇਆ ਸੀ ਕਿ ਸਾਡੀ ਹਰ ਤਰ੍ਹਾਂ ਦੀ ਬੱਚਿਆਂ ਦੀ ਮਦਦ ਕੀਤੀ ਜਾਵੇ ਕਈ ਵਿਚਾਰੇ ਰਹਿ ਗਏ ਉੱਥੇ ਜਦੋਂ ਉਸ ਘਟਨਾ ਦਾ ਪਤਾ ਲੱਗਾ ਮਾਜੂਕ ਡਾਟਰ ਐਸ.ਪੀ. ਸਿੰਘ ਅਭਰਾਏ ਸਾਹਿਬ ਨੂੰ ਉਹਨਾਂ ਦੀ ਜਤਨਾ ਤੇ ਸਦਕਾ ਇਹ ਜਿਹੜੀਆਂ ਡੈੱਡ ਬੋਡੀਆਂ ਨੇ ਇਹ ਪਰਿਵਾਰਾਂ ਤੱਕ ਜਿਹੜੀਆਂ ਅੱਜ ਪਹੁੰਚਦੀਆਂ ਜੋ ਕੱਲ ਵੀ ਪਹੁੰਚੀਆਂ ਪਰਸੋਂ ਵੀ ਪਹੁੰਚੀਆਂ ਵੱਖ-ਵੱਖ ਜ਼ਿਲ੍ਹੇ ਦੇ ਵਿੱਚ ਇਕਾਈਆਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਕਿ ਤੁਸੀਂ ਇਹਨਾਂ ਦੇ ਪਰਿਵਾਰ ਦੇ ਨਾਲ ਕੰਟੈਕਟ ਕਰਕੇ ਪਰਿਵਾਰ ਦਾ ਸਾਰਾ ਹੀ ਬਾਇਓ ਡਾਟਾ ਲਓ ਕਿ ਪਰਿਵਾਰ ਦੇ ਵਿੱਚ ਕੌਣ-ਕੌਣ ਰਹਿ ਰਿਹਾ ਉਹ ਉਸ ਮੁਤਾਬਕ ਅਸੀਂ ਸਾਰੀ ਆਪਣੀ ਜਿਹੜੀ ਰਿਪੋਰਟ ਆ ਮਾਨਯੋਗ ਡਾਕਟਰ ਐਸ.ਪੀ. ਸਿੰਘ ਅਭਰਾਏ ਸਾਹਿਬ ਦੇ ਦਫ਼ਤਰ ਪਟਿਆਲਾ ਵਿਖੇ ਆਲ ਇੰਡੀਆ ਦੇ ਪ੍ਰਧਾਨ ਸਰਦਾਰ ਜੱਸਾ ਸਿੰਘ ਜੀ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਜੀ ਹੇਰ ਉਹਨਾਂ ਦਾ ਜਦੋਂ ਸਾਨੂੰ ਫੋਨ ਆਇਆ ਅਸੀਂ ਉਹਨਾਂ ਦੇ ਫੋਨ ਤੇ ਹੀ ਸਾਰੀ ਕਾਰਵਾਈ ਜਿਹੜੀ ਪਾਈ ਗਈ ਸਾਨੂੰ ਇੱਥੋਂ ਤੱਕ ਵੀ ਉਹਨਾਂ ਨੇ ਕਿਹਾ ਕਿ ਪਰਿਵਾਰ ਨੂੰ ਹੌਸਲਾ ਦੇਣਾ ਕਿ ਅਸੀਂ ਤੁਹਾਡੇ ਨਾਲ ਹਰ ਪਲ ਹਰ ਘੜੀ ਤੁਹਾਡੇ ਨਾਲ ਖੜੇ ਹਾਂ ਅਸੀਂ ਬੇਨਤੀ ਕਰਾਂਗੇ ਕਿ ਇਸ ਪ੍ਰਸ਼ਾਸਨ ਨੂੰ ਵੀ ਕਿ ਇਹਨਾਂ ਦੀ ਜੜੀ ਬੰਦੀ ਸਹਾਤਾ ਉਹ ਇਹਨਾਂ ਨੂੰ ਦਵਾਈ ਜਾਵੇ